ਹਾਜ਼ਰੀ ਲਵਾਓ। ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਜਿਹੜੇ ਸ਼ਾਂਤੀ ਦੀ ਮੂਰਤ ਹਨ, ਜਿਹੜੇ ਸਾਰਿਆਂ ਦਾ ਭਲਾ ਚਾਹੁਣ ਵਾਲੇ ਨੇ, ਉਹਨਾਂ ਦੇ ਨਾਲ ਉਹਨਾਂ ਦਾ ਹੀ ਵੱਡਾ ਭਰਾ ਅਤੇ ਭਰਜਾਈ ਉਹ ਈਰਖਾ ਦਵੈਸ਼ ਕਰਦੇ ਨੇ। ਇੱਥੋਂ ਤੱਕ ਸੋਚਦੇ ਨੇ ਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਔਲਾਦ ਹੋਣੀ ਨਹੀਂ, ਤੇ ਪੁੱਤਰ ਦੀ ਅਣਹੋਂਦ ਦਾ ਕਰਕੇ ਮਾਤਾ ਗੰਗਾ ਜੀ ਵੀ ਆਪਣੇ ਮਨ ਵਿੱਚ ਸੋਚਦੇ ਰਹਿੰਦੇ ਨੇ। ਜਦੋਂ ਕਈ ਤਰ੍ਹਾਂ ਦੇ ਮਿਹਣੇ ਉਹਨਾਂ ਦੇ ਆਪਣੇ ਪਰਿਵਾਰ ਵਿੱਚੋਂ ਉਹਨਾਂ ਨੂੰ ਦਿੱਤੇ ਜਾ ਰਹੇ ਨੇ, ਉਹਨਾਂ ਦੀ ਹਾਜ਼ਰੀ ਜਿੱਥੇ ਨਾ ਹੋਵੇ ਉੱਥੇ ਉਹ ਦੋਨੋਂ ਪਤੀ ਪਤਨੀ ਪ੍ਰਿਥੀ ਚੰਦ ਅਤੇ ਕਰਮੋ ਬੈਠ ਕੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ, ਤੇ ਗਾਹੇ ਬਗਾਹੇ ਕਦੇ ਕਿਸੇ ਦੀ ਰਾਹੀਂ, ਕਦੇ ਕਿਸੇ ਨੌਕਰ ਜਾਂ ਨੌਕਰਾਨੀ ਦੇ ਰਾਹੀਂ ਜਦੋਂ ਇਹ ਗੱਲਾਂ ਮਾਤਾ ਗੰਗਾ ਜੀ ਤੱਕ ਪਹੁੰਚਦੀਆਂ ਨੇ, ਤੇ ਇਹ ਮਿਹਣੇ ਜਾਂ ਇਹ ਈਰਖਾ ਦਵੈਸ਼ ਦੇ ਨਾਲ ਭਰੀਆਂ ਹੋਈਆਂ ਗੱਲਾਂ ਸੁਣ ਕੇ ਮਾਤਾ ਗੰਗਾ ਜੀ ਦਾ ਜਿਹੜਾ ਹਿਰਦਾ ਹੈ ਉਹ ਵਿੰਨਿਆ ਜਾਂਦਾ ਹੈ। ਪ੍ਰਿਥੀ ਚੰਦ ਅਤੇ ਉਸ ਦੀ ਘਰਵਾਲੀ ਕਰਮੋ ਗੁਰੂ ਘਰ ਦੇ ਬਾਰੇ ਕਿੰਜ ਕਿੰਜ ਦੀਆਂ ਗੱਲਾਂ ਕਰਦੇ ਨੇ, ਕਿਵੇਂ ਮਾਤਾ ਗੰਗਾ ਜੀ ਨੂੰ ਅਤੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਇਹ ਗੱਲਾਂ ਕਹਿੰਦੇ ਨੇ, ਇਹਨਾਂ ਦੇ ਘਰ ਵਿੱਚ ਤੇ ਕੋਈ ਔਲਾਦ ਵੀ ਨਹੀਂ ਹੋਣੀ, ਇਹਨਾਂ ਨੇ ਤੇ ਸੰਸਾਰ ਤੋਂ ਔਂਤਰੇ ਹੀ ਚਲੇ ਜਾਣਾ ਹੈ, ਇਹਨਾਂ ਦਾ ਸਾਰਾ ਧਨ ਪਦਾਰਥ ਅਸੀਂ ਹੀ ਸਾਂਭਣਾ ਹੈ। ਕਿਵੇਂ ਦੀਆਂ ਉਹ ਗੱਲਾਂ ਕਰਦੇ ਨੇ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਪ੍ਰਿਥੀ ਚੰਦ ਕਰਮੋਂ ਨੂੰ ਕਹਿੰਦਾ, ਕਾਤੋਂ ਤੂੰ ਘਬਰਾਉਣੀ ਐ, ਹੋ ਜੂ ਤੇਰੀ ਇੱਛਾ ਪੂਰੀ ਜੋ ਤੂੰ ਚਿਰ ਤੋਂ ਚਾਹੁੰਨੀ ਐ, ਹੋ ਜੂ ਤੇਰੀ ਇੱਛਾ ਪੂਰੀ ਜੋ ਤੂੰ ਚਿਰ ਤੋਂ ਚਾਹੁੰਨੀ ਐ।
ਜਿਨ੍ਹਾਂ ਨੇ ਮੇਰਾ ਹੱਕ ਖਾਧਾ ਆਖਰ ਨੂੰ ਪਛਤਾਵਣਗੇ, ਇਹਨਾਂ ਦੇ ਧੀ ਪੁੱਤ ਨਹੀਂ ਹੋਣਾ ਅੰਤ ਔਂਤਰੇ ਜਾਵਣਗੇ, ਇਹਨਾਂ ਦੇ ਧੀ ਪੁੱਤ ਨਹੀਂ ਹੋਣਾ ਅੰਤ ਔਂਤਰੇ ਜਾਵਣਗੇ।
ਪ੍ਰਿਥੀ ਚੰਦ ਕਰਮੋਂ ਨੂੰ ਕਹਿੰਦਾ, ਕਾਹਨੂੰ ਤੂੰ ਘਬਰਾਉਣੀ ਐ, ਹੋ ਜੂ ਤੇਰੀ ਇੱਛਾ ਪੂਰੀ ਜੋ ਤੂੰ ਚਿਰ ਤੋਂ ਚਾਹੁੰਨੀ ਐ, ਹੋ ਜੂ ਤੇਰੀ ਇੱਛਾ ਪੂਰੀ ਜੋ ਤੂੰ ਚਿਰ ਤੋਂ ਚਾਹੁੰਨੀ ਐ।
ਜਿਨ੍ਹਾਂ ਨੇ ਮੇਰਾ ਹੱਕ ਖਾਧਾ ਆਖਰ ਨੂੰ ਪਛਤਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ।
ਆ ਬਾਪੂ ਵੀ ਇਨਸਾਫ ਨਾ ਕਰਿਆ, ਵੈਰੀ ਅਸਾਂ ਦਾ ਪਾ ਗਿਆ ਓ। ਹੱਕ ਵੱਡੇ ਦਾ ਦੇ ਛੋਟੇ ਨੂੰ ਉਲਟੀ ਰੀਤ ਚਲਾ ਗਿਆ ਓ। ਹੱਕ ਵੱਡੇ ਦਾ ਦੇ ਛੋਟੇ ਨੂੰ ਉਲਟੀ ਰੀਤ ਚਲਾ ਗਿਆ ਓ।
ਕੀ ਹੋਇਆ ਜੇ ਮੌਜਾਂ ਕਰਦੇ, ਆਖਰ ਕਸ਼ਟ ਉਠਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ।
ਓ ਜਦ ਦਾ ਇਸ ਮੇਰਾ ਹੱਕ ਆ ਖਾਧਾ, ਜਦ ਦਾ ਮੇਰਾ ਹੱਕ ਆ ਖਾਧਾ, ਇਸ ਕੀ ਨਫਾ ਕਮਾਇਆ ਏ। ਪਹਿਲੀ ਇਸ ਦੇ ਘਰ ਦੀ ਮਰ ਗਈ, ਦੂਜਾ ਵਿਆਹ ਕਰਵਾਇਆ ਏ। ਪਹਿਲੀ ਇਸ ਦੀ ਘਰ ਦੀ ਮਰ ਗਈ, ਦੂਜਾ ਵਿਆਹ ਕਰਵਾਇਆ ਏ।
ਕਈ ਸਾਲ ਉਸ ਦੇ ਲੰਘੇ, ਹੁਣ ਨਾਲ ਖਿਡਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ।
ਕੀ ਹੁਣ ਉਹਨਾਂ ਚਿਰ ਨੀਵੇਂ ਹੋ ਕੇ ਆਪਾਂ ਝੱਟ ਲੰਘਾਵਾਂਗੇ। ਜਦ ਹੋਣਗੇ ਆਪਣੇ ਜੋਗੇ ਸਾਰਾ ਸਾਬ ਚੁਕਾਵਾਂਗੇ। ਜਦ ਹੋਣਗੇ ਆਪਣੇ ਜੋਗੇ ਸਾਰਾ ਸਾਬ ਚੁਕਾਵਾਂਗੇ।
ਪਿਛਲੀਆਂ ਗੱਲਾਂ ਕਰ ਕਰ ਚੇਤੇ ਹੱਥ ਕੰਨਾਂ ਨੂੰ ਲਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ।
ਕੀ ਮੇਰਾ ਹੱਕ ਉਹ ਮੱਲ ਕੇ ਬੈਠਾ, ਮੈਂ ਵੀ ਬਦਲਾ ਲੈਣਾ ਏ। ਜਦ ਹੋਵਣਗੇ ਆਪਣੇ ਜੋਗੇ ਦੁੱਖ ਪਵੇਗਾ ਸਹਿਣਾ ਏ। ਜਦ ਹੋਵਣਗੇ ਆਪਣੇ ਜੋਗੇ ਦੁੱਖ ਪਵੇਗਾ ਸਹਿਣਾ ਏ।
ਨਹੀਂ ਮਿਲਣਾ ਘੁੱਟ ਪਾਣੀ ਮੰਗਿਆ, ਬੈਠੇ ਤਰਲੇ ਪਾਵਣਗੇ। ਇਹਨਾਂ ਦੇ ਧੀ ਪੁੱਤ
ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤੇ ਔਂਤਰੇ ਜਾਵਣਗੇ।
ਓ ਕੱਢ ਜ਼ਿੰਦਗੀ ਦੇ ਚਾਰ ਦਿਹਾੜੇ ਹਾਂ, ਕੱਢ ਜ਼ਿੰਦਗੀ ਦੇ ਚਾਰ ਦਿਹਾੜੇ, ਅੰਤ ਇਹਨਾਂ ਨੇ ਮਰ ਜਾਣਾ। ਤੂੰ ਵੀ ਕਰ ਲਈ ਐਸ਼ ਬਹਾਰਾਂ, ਕੰਮ ਆਪਣਾ ਸਰ ਜਾਣਾ। ਤੂੰ ਵੀ ਕਰ ਲਈ ਐਸ਼ ਬਹਾਰਾਂ, ਕੰਮ ਆਪਣਾ ਸਰ ਜਾਣਾ।
ਮੇਜਰ ਤੇ ਜਰਨੈਲ ਕਵੀਸ਼ਰ ਹਾਲ ਅੱਗੇ ਦਾ ਗਾਵਣਗੇ।
ਹਾਲ ਅੱਗੇ ਹੋਣਗੇ, ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤ ਔਂਤਰੇ ਜਾਵਣਗੇ। ਇਹਨਾਂ ਦੇ ਧੀ ਪੁੱਤ ਨਹੀਂ ਹੋਣਾ, ਅੰਤ ਔਂਤਰੇ ਜਾਵਣਗੇ।
ਇਦਾਂ ਦੀਆਂ ਗੱਲਾਂ ਬੀਬੀ ਕਰਮੋ ਅਤੇ ਉਹਦਾ ਘਰ ਵਾਲਾ ਪ੍ਰਿਥੀ ਚੰਦ ਉਹ ਕਰਦੇ ਨੇ, ਜਿਨ੍ਹਾਂ ਨੂੰ ਸੁਣ ਕੇ ਮਾਤਾ ਗੰਗਾ ਜੀ ਦਾ ਹਿਰਦਾ ਵਲੂੰਧਰਿਆ ਜਾਂਦਾ। ਕਿਸੇ ਨੂੰ ਇੰਜ ਦੀਆਂ ਗੱਲਾਂ ਕੀਤੀਆਂ ਜਾਣ ਤੇ ਕਿੰਨਾ ਉਸ ਦੇ ਮਨ ਦੇ ਅੰਦਰ ਦੁੱਖ ਹੁੰਦਾ ਹੈ। ਜਦੋਂ ਮਾਤਾ ਗੰਗਾ ਜੀ ਨੂੰ ਆਣ ਆਣ ਕੇ ਨੌਕਰਾਣੀਆਂ, ਸੇਵਕ, ਹੋਰ ਗੁਰੂ ਘਰ ਦੇ ਸ਼ਰਧਾਲੂ ਸਿੱਖ ਦੱਸਦੇ ਨੇ ਤੇ ਮਾਤਾ ਗੰਗਾ ਜੀ ਆਪਣੇ ਹਿਰਦੇ ਦੇ ਵਿੱਚ ਇਸ ਦੁੱਖ ਨੂੰ ਦਬਾ ਕੇ ਰੱਖ ਛੱਡਦੇ ਨੇ। ਸਮਾਂ ਲੰਘਦਾ ਗਿਆ, ਪਰ ਜਦੋਂ ਕੋਈ ਬਾਰ-ਬਾਰ ਗੁਰੂ ਘਰ ਦੇ ਖਿਲਾਫ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਬਾਰੇ ਇੰਜ ਦੀਆਂ ਗੱਲਾਂ ਬਾਤਾਂ ਕਰੀ ਹੀ ਜਾਵੇ ਤੇ ਮਨੁੱਖ ਕਿੰਨਾ ਕੁ ਚਿਰ ਸੁਣ ਸਕਦਾ ਹੈ। ਇੱਕ ਦਿਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਘਰ ਦੇ ਵਿੱਚ ਆਏ ਨੇ ਤੇ ਮਾਤਾ ਗੰਗਾ ਜੀ ਸ਼ਾਂਤ ਬੈਠੇ ਹੋਏ ਨੇ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੇ ਪਤੀ ਪਤੀ ਗੁਰੂ ਸਾਹਿਬ ਜੀ ਨੂੰ ਭੋਜਨ ਪ੍ਰਸ਼ਾਦਾ ਛਕਾਇਆ ਹੈ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਪੁੱਛਿਆ, ਗੰਗਾ ਜੀ, ਤੁਹਾਡਾ ਚਿਹਰਾ ਉਤਰਿਆ ਕਿਉਂ ਹੋਇਆ ਹੈ? ਤੁਸੀਂ ਕਿਸੇ ਪਰੇਸ਼ਾਨੀ ਦੇ ਵਿੱਚ ਲੱਗਦੇ ਹੋ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੈ ਤੇ ਸਾਡੇ ਨਾਲ ਸਾਂਝੀ ਕਰੋ। ਮਾਤਾ ਗੰਗਾ ਜੀ ਕਹਿਣ ਲੱਗੇ, ਜੀ ਤੁਹਾਡਾ ਦਿੱਤਾ ਹੋਇਆ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੀ ਬਖਸ਼ਿਸ਼ ਨਾਲ ਸਾਰਾ ਕੁਝ ਹੈ। ਘਰ ਪਰਿਵਾਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈ, ਪਰ ਮੇਰੇ ਘਰ ਵਿੱਚ ਔਲਾਦ ਨਾ ਹੋਣ ਕਰਕੇ ਮੇਰੀ ਦਰਾਣੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੀ ਰਹਿੰਦੀ ਹੈ। ਗੁਰਬਾਣੀ ਦੀਆਂ ਪੰਕਤੀਆਂ ਨੇ, ਇਹ ਮਨੁੱਖ ਐਸੀ ਨੀਚ ਸੋਚ ਆਪਣੇ ਮਨ ਦੇ ਵਿੱਚ ਰੱਖਦਾ, ਅਵਰ ਮਰਤ ਮਾਇਆ ਮਨ ਤੋਲੇ ਤੋ ਭਗ ਮੁਖ ਜਨਮ ਵਿਗੋਇਆ। ਇਹ ਮਨੁੱਖ ਇਥੋਂ ਤੱਕ ਗਿਰ ਜਾਂਦਾ, ਕਈ ਵਾਰੀ ਇਹ ਸੋਚਦਾ ਜੇ ਫਲਾਨਾ ਬੰਦਾ ਸਾਡੇ ਟੱਬਰ ਦੇ ਵਿੱਚੋਂ ਮਰ ਜਾਵੇ, ਉਹਦਾ ਮੈਨੂੰ ਕਿੰਨਾ ਲਾਭ ਹੋ ਸਕਦਾ, ਉਹਦੇ ਨਾਲ ਮੈਨੂੰ ਕਿੰਨਾ ਲਾਭ ਹੋਵੇਗਾ। ਕਿਸੇ ਦੇ ਮਰਨ ਦੇ ਉੱਤੇ ਵੀ ਇਹ ਗੱਲ ਸੋਚਦਾ। ਐਸੀ ਐਸੀ ਨੀਚ ਸੋਚ ਸਮਾਜ ਦੇ ਅੰਦਰ ਕੁਝ ਲੋਕੀ ਰੱਖਦੇ ਨੇ। ਮਾਤਾ ਗੰਗਾ ਜੀ ਦੇ ਨਾਲ ਜੋ ਕੁਝ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਤੀਤ ਹੋ ਰਿਹਾ ਸੀ, ਜੋ ਕੁਝ ਉਹਨਾਂ ਦੇ ਬਾਰੇ ਉਹਨਾਂ ਦੀ ਹੀ ਜਿਹੜੀ ਜਠਾਣੀ ਕਰਮੋ ਆ, ਉਹ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰ ਰਹੀ ਸੀ। ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਹੱਥ ਜੋੜ ਕੇ ਮਾਤਾ ਗੰਗਾ ਜੀ ਖਲੋਤੇ ਨੇ। ਅੱਖਾਂ ਸੇਜਲ ਹਨ, ਨਮ ਹਨ, ਹਿਰਦਾ ਭਰਿਆ ਹੋਇਆ ਹੈ ਇਹਨਾਂ ਦੇ ਮਿਹਣਿਆਂ ਦੇ ਨਾਲ। ਤੇ ਅੱਜ ਮਾਤਾ ਗੰਗਾ ਜੀ ਨੇ ਆਪਣੇ ਦਿਲ ਦਾ ਹਾਲ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਦੱਸਿਆ। ਕੀ ਕੁਝ ਕਹਿ ਰਹੇ ਹਨ, ਮੈਨੂੰ ਕਿਸ ਪਦਾਰਥ, ਕਿਸ ਚੀਜ਼ ਵਸਤੂ ਦੀ ਜ਼ਰੂਰਤ ਹੈ, ਇੰਜ ਬੇਨਤੀ ਕਰਨ ਲੱਗੇ ਨੇ।
ਗਲ ਪੱਲਾ ਪਾ ਕੇ ਤੇ ਮਾਤਾ ਗੰਗਾ ਆਖ ਸੁਣਾਵੇ, ਨੈਣਾ ਚੋਂ ਨੀਰ ਵਹੇ, ਮੂੰਹ ਚੋਂ ਬਚਨ ਨ ਬੋਲਿਆ ਜਾਵੇ। ਨੈਣਾ ਚੋਂ ਨੀਰ ਵਹੇ, ਮੂੰਹ ਚੋਂ ਬਚਨ ਨ ਬੋਲਿਆ ਜਾਵੇ।
ਗੱਲ ਕਰਨੀ ਪੈ ਜਾਂਦੀ ਜਿਸ ਦਮ ਨਾ ਹੋਵੇ ਗੱਲ ਸਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ।
ਔਰਤ ਦਾ ਫਰਜ਼ ਹੁੰਦਾ ਪਤੀ ਦੇ ਹੁਕਮ ਦੇ ਵਿੱਚ ਰਹਿਣਾ, ਪੁੱਤਰ ਦੀ ਇੱਛਾ ਲਈ ਆਖਰ ਪਿਆ ਪਾਤਸ਼ਾਹ ਕਹਿਣਾ। ਪੁੱਤਰ ਦੀ ਇੱਛਾ ਲਈ ਆਖਰ ਪਿਆ ਪਾਤਸ਼ਾਹ ਕਹਿਣਾ।
ਕੁਝ ਗਲਤ ਨ ਕਹਿ ਬੈਠੇ ਜੀਭਾ ਬੋਲੇ ਡਰਦੀ ਡਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ।
ਓ ਕਰਮੋਂ ਦੇ ਮੇਣਾ ਨੇ ਦਿਲ ਵਿੱਚ ਕੀਤੇ ਛੇਕ ਹਜ਼ਾਰਾਂ, ਤਾਂ ਹੀ ਤਾਂ ਪਾਤਸ਼ਾਹ ਮੈਂ ਹੱਥ ਬੰਨ ਕੇ ਅਰਜ਼ ਗੁਜ਼ਾਰਾਂ। ਕਰਮੋਂ ਦੇ ਮੇੜਾਂ ਨੇ ਦਿਲ ਵਿੱਚ ਕੀਤੇ ਛੇਕ ਹਜ਼ਾਰਾਂ, ਤਾਂ ਹੀ ਤਾਂ ਪਾਤਸ਼ਾਹ ਮੈਂ ਹੱਥ ਬੰਨ ਕੇ ਅਰਜ਼ ਗੁਜ਼ਾਰਾਂ, ਤਾਂ ਹੀ ਤਾਂ ਪਾਤਸ਼ਾਹ ਮੈਂ ਹੱਥ ਬੰਨ ਕੇ ਅਰਜ਼ ਗੁਜ਼ਾਰਾਂ।
ਦਿਲ ਤਗੜਾ ਕਰਕੇ ਤੇ ਤਾਨੇ ਆ ਕਰਮੋਂ ਦੇ ਜਰਦੀ, ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ।
ਲੱਖ ਰੂਪਵੰਤ ਹੋਵੇ ਤੇ ਲੱਖ ਹਾਰ ਸ਼ਿੰਗਾਰ ਲਗਾਵੇ, ਇੱਕ ਪੁੱਤਰ ਬਾਝੋਂ ਜੀ ਸਾਰਾ ਟੌਰ ਫਿੱਕਾ ਰਹਿ ਜਾਵੇ। ਇੱਕ ਪੁੱਤਰ ਬਾਝੋਂ ਜੀ ਸਾਰਾ ਟੌਰ ਫਿੱਕਾ ਰਹਿ ਜਾਵੇ।
ਮਾਂ ਕਿਵੇਂ ਸਬਰ ਕਰੇ ਜਦ ਤੱਕ ਗੋਦ ਨੀ ਸਖਣੀ ਭਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ।
ਜਦ ਰੋਂਦੇ ਹੱਸਦੇ ਨੇ ਉਹ ਬਾਲਕ ਅੰਮਾ ਅੰਮਾ ਕਹਿੰਦੇ, ਬੱਚਿਆਂ ਦੀਆਂ ਕਿਲਕਾਂ ਨਾ ਤੇ ਵਿਹੜੇ ਭਰੇ ਭਰੇ ਜੇ ਰਹਿੰਦੇ। ਬੱਚਿਆਂ ਦੀਆਂ ਕਿਲਕਾਂ ਨਾ ਵਿਹੜੇ ਭਰੇ ਭਰੇ ਜੇ ਰਹਿੰਦੇ।
ਪੁੱਤਰ ਬਿਨ ਸਖਣੀ ਮਾਂ ਕਹਿੰਦੇ ਨਿਤ ਜਿਉਂਦੀ ਨਿਤ ਮਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ।
ਓ ਸੱਚ ਕਿਆ ਸਿਆਣੇ ਜੀ, ਪੁੱਤਰ ਹੈ ਮਾਵਾਂ ਦਾ ਗਹਿਣਾ। ਸੱਚ ਕਹਿਣ ਸਿਆਣੇ ਜੀ, ਓ ਪੁੱਤਰ ਹੈ ਮਾਵਾਂ ਦਾ ਗਹਿਣਾ। ਜਿਸ ਘਰ ਵਿੱਚ ਪੁੱਤਰ ਨੇ ਉਹਨਾਂ ਹੋਰ ਦੱਸੋ ਕੀ ਲੈਣਾ। ਜਿਸ ਘਰ ਵਿੱਚ ਪੁੱਤਰ ਨੇ ਉਹਨਾਂ ਹੋਰ ਦੱਸੋ ਕੀ ਲੈਣਾ।
ਮੈਨੂੰ ਵੀ ਪਾਤਸ਼ਾਹ ਇੱਛਾ ਹੈ ਪੁੱਤਰ ਦੇ ਵਰ ਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ।
ਆ ਏ ਮਨ ਦੀ ਮਮਤਾ ਹੈ ਸ਼ਹਿਨਸ਼ਾਹ ਹੱਥ ਜੋੜ ਕੇ ਕਹਿੰਦੀ, ਪੁੱਤਰ ਕੈ ਬੋਲਣ ਨੂੰ ਮੇਰੀ ਜੀਭ ਤਰਸਦੀ ਰਹਿੰਦੀ। ਪੁੱਤਰ ਕੈ ਬੋਲਣ ਨੂੰ ਹੋ ਮੇਰੀ ਜੀਭ ਤਰਸਦੀ ਰਹਿੰਦੀ।
ਰਚ ਕਿਹਾ ਦਲਬੀਰ ਸਿੰਘਾ, ਇੱਛਾ ਹਰ ਏ ਨਾਰੀ ਨਰ ਦੀ।
ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ। ਇੱਕ ਪੁੱਤਰ ਬਦਲੇ ਜੀ ਮੈਂ ਹੱਥ ਜੋੜ ਬੇਨਤੀ ਕਰਦੀ।
ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਸਾਡੇ ਦਿਲ ਵਿੱਚ ਜਿਹੜੀ ਭਾਵਨਾ ਹੋਵੇ, ਜਿਹੜੀ ਇੱਛਾ ਹੋਵੇ, ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ ਮਹਾਰਾਜ ਕਿਰਪਾ ਕਰੋ, ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇ। ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇ। ਸਤਿਗੁਰ ਸੱਚੇ ਪਾਤਸ਼ਾਹ ਜੀਓ, ਤੁਹਾਡੇ ਘਰ ਵਿੱਚ ਸਾਰੀਆਂ ਹੀ ਦਾਤਾਂ ਨੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਜਿਹਨੂੰ ਵਾਹਿਗੁਰੂ ਜੀ ਤੁਸੀਂ ਇਹ ਦਾਤਾਂ ਬਖਸ਼ਿਸ਼ ਕਰਦੇ ਹੋ, ਉਸੇ ਨੂੰ ਇਹ ਸਾਰੀਆਂ ਦਾਤਾਂ ਪ੍ਰਾਪਤ ਹੁੰਦੀਆਂ ਨੇ। ਜਿੱਥੇ ਇੱਕ ਗ੍ਰਸਤੀ ਇਨਸਾਨ ਦੇ ਵਾਸਤੇ ਹੋਰ ਜ਼ਿੰਦਗੀ ਦੀਆਂ ਲੋੜਾਂ, ਘਰ ਦਾ ਹੋਣਾ, ਜ਼ਮੀਨ ਜਾਇਦਾਦ, ਧਨ ਪਦਾਰਥ, ਪ੍ਰਾਪਰਟੀ ਦਾ ਹੋਣਾ ਬੜਾ ਜ਼ਰੂਰੀ ਹੈ, ਉੱਥੇ ਘਰ ਦੇ ਵਿੱਚ ਔਲਾਦ ਦਾ ਹੋਣਾ ਵੀ ਬੜਾ ਜ਼ਰੂਰੀ ਮੰਨਿਆ ਜਾਂਦਾ ਹੈ। ਸਤਿਗੁਰੂ ਦੇ ਚਰਨਾਂ ਵਿੱਚ ਹਰ ਕੋਈ ਗ੍ਰਸਤੀ ਅਰਦਾਸਾਂ ਬੇਨਤੀਆਂ ਕਰਦੇ ਨੇ ਕਿ ਵਾਹਿਗੁਰੂ ਜੀ ਕਿਰਪਾ ਕਰੋ, ਔਲਾਦ ਬਖਸ਼ਿਸ਼ ਕਰਿਓ, ਪਰ ਉਹਦਾ ਚੰਗਾ ਸੁਭਾਅ ਹੋਵੇ, ਆਗਿਆਕਾਰੀ ਔਲਾਦ ਹੋਵੇ, ਉਹ ਬੱਚੇ ਇਹੋ ਜਿਹੇ ਕਰਮ ਕਰਨ ਜਿਨ੍ਹਾਂ ਦੇ ਨਾਲ ਸਮਾਜ ਵਿੱਚ ਸਾਡਾ ਨਾਮ ਉੱਚਾ ਹੁੰਦਾ ਹੋਵੇ। ਜਦੋਂ ਵੀ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ, ਇੱਥੇ ਚਾਹੇ ਤੁਸੀਂ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਹੋ ਤੇ ਉਦੋਂ ਭਾਈ ਸਾਹਿਬ ਇਹ ਅਰਦਾਸਾਂ ਬੇਨਤੀਆਂ ਕਰਦੇ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਸੀਂ ਅਪਾਰ ਬਖਸ਼ਿਸ਼ ਕੀਤੀ ਸੇਵਕ ਪਰਿਵਾਰ ਵੱਲੋਂ ਬੇਟੀ ਬੇਟੇ ਦੇ ਜਨਮ ਦੇ ਸੰਬੰਧ ਵਿੱਚ ਜਾਂ ਜਨਮ ਦਿਨ ਦੇ ਸੰਬੰਧ ਵਿੱਚ ਸੇਵਕ ਪਰਿਵਾਰ ਵੱਲੋਂ ਅੰਮ੍ਰਿਤ ਬਾਣੀ ਦਾ ਓਟ ਆਸਰਾ ਲਿਆ ਗਿਆ, ਅਰਦਾਸਾਂ ਬੇਨਤੀਆਂ ਕਰਵਾਈਆਂ ਜਾ ਰਹੀਆਂ ਨੇ। ਤੁਸੀਂ ਮਹਾਰਾਜ ਕਿਰਪਾ ਕਰਿਓ, ਇਸ ਬੱਚੇ ਨੂੰ ਸ਼ੁਭ ਗੁਣਾਂ ਦੀ ਦਾਤ ਬਖਸ਼ਿਸ਼ ਕਰਿਓ। ਤੇ ਜਦੋਂ ਵਾਹਿਗੁਰੂ ਜੀ ਇਹ ਅਮੋਲਕ ਦਾਤ ਕਿਸੇ ਨੂੰ ਬਖਸ਼ਿਸ਼ ਕਰਦੇ ਨੇ, ਉਦੋਂ ਸਾਡੇ ਘਰਾਂ ਦੇ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਖੁਸ਼ੀ ਦੇ ਸ਼ਬਦ ਗਾਏ ਜਾਂਦੇ ਨੇ, ਸਾਚੇ ਸਤਿਗੁਰ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਇੰਜ ਦੇ ਸ਼ਬਦ ਗਾਏ ਜਾਂਦੇ ਨੇ। ਜੰਮਿਆ ਪੂਤ ਭਗਤ ਗੋਵਿੰਦ ਕਾ। ਵਾਹਿਗੁਰੂ ਜੀ ਕਿਰਪਾ ਕਰਿਓ, ਇਹ ਜਿਹੜਾ ਬੱਚਾ ਹੈ ਇਹ ਪ੍ਰਮਾਤਮਾ ਦਾ ਭਗਤ ਹੋਵੇ, ਸ਼ੁਭ ਗੁਣਾਂ ਵਾਲਾ ਹੋਵੇ।
ਮਾਤਾ ਗੰਗਾ ਜੀ ਨੇ ਅਰਦਾਸ ਬੇਨਤੀ ਕੀਤੀ, ਵਾਹਿਗੁਰੂ ਜੀ ਦੇ ਦਰ ਦੇ ਉੱਤੇ ਪ੍ਰਵਾਨ ਹੋਈ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤੁਰ ਉੱਠੇ ਹਨ। ਸਮਾਂ ਬਤੀਤ ਹੋ ਰਿਹਾ ਸੀ, ਉਹ ਵੀ ਸਮਾਂ ਆਇਆ ਜਦੋਂ ਮਾਤਾ ਗੰਗਾ ਸਾਹਿਬ ਜੀ ਉਹਨਾਂ ਦਾ ਪੈਰ ਭਾਰੀ ਹੋਇਆ ਹੈ ਤੇ ਸੇਵਕਾਂ ਦੇ ਬੇਨਤੀ ਕਰਨ ਤੇ ਗੁਰੂ ਕਾ ਪਰਿਵਾਰ ਗੁਰੂ ਕੀ ਵਡਾਲੀ ਵਿਖੇ ਪਹੁੰਚ ਗਿਆ ਹੈ। ਕਿਉਂਕਿ ਮੰਨਿਆ ਜਾਂਦਾ ਸੀ ਕਿ ਜਿਹੜਾ ਵਡਾਲੀ ਪਿੰਡ ਆ ਉਹਨੂੰ ਬਾਅਦ ਵਿੱਚ ਗੁਰੂ ਕੀ ਵਡਾਲੀ ਕਿਹਾ ਜਾਣ ਲੱਗ ਪਿਆ ਸੀ। ਉਹ ਥਾਂ ਸੁਰੱਖਿਅਤ ਹੈ। ਇੱਥੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਪ੍ਰਿਥੀ ਚੰਦ ਹੈ ਉਹ ਗੁਰੂ ਪਰਿਵਾਰ ਦੇ ਨਾਲ ਈਰਖਾ ਦਵੈਸ਼ ਕਰਦਾ ਹੈ, ਕੱਲ ਨੂੰ ਕਿਧਰੇ ਕੋਈ ਨੁਕਸਾਨ ਨਾ ਕਰਵਾ ਦੇਵੇ। ਇਸ ਵਾਸਤੇ ਉਹਨਾਂ ਨੇ ਇਹ ਫੈਸਲਾ ਲਿਆ ਕਿ ਪਰਿਵਾਰ ਗੁਰੂ ਕੀ ਵਡਾਲੀ ਵਿਖੇ ਚਲਿਆ ਜਾਵੇ। ਤੇ ਜਦੋਂ ਫਿਰ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਉਹ ਸਮਾਂ ਨੇੜੇ ਪਹੁੰਚਿਆ ਹੈ। ਵਡਾਲੀ ਪਿੰਡ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤੇ ਸਾਰੀਆਂ ਸੰਗਤਾਂ ਵਿੱਚ ਖੁਸ਼ੀਆਂ ਦੀਆਂ ਲਹਿਰਾਂ ਦੌੜ ਗਈਆਂ ਨੇ। ਸਾਰੇ ਪਾਸੇ ਬਹੁਤ ਖੁਸ਼ੀਆਂ ਕਿਵੇਂ ਮਨਾਈਆਂ ਜਾ ਰਹੀਆਂ ਨੇ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਸ਼ੁਭ ਦਿਹਾੜਾ ਇੱਕੀ ਹਾੜ ਦਾ ਲੱਗਿਆ ਪੱਖ ਸਵੇਰੇ ਦਾ, ਸੀ ਪ੍ਰਕਾਸ਼ ਸੂਰਜੋਂ ਬਹੁਤਾ ਸਤਿਗੁਰ ਜੀ ਦੇ ਚਿਹਰੇ ਦਾ।
ਸੰਮਤ ਸੋਲਾਂ ਸੌ ਬਵੰਜਾ ਟਾਰਾ ਲਾਈਆਂ ਲੋਕਾਂ ਨੇ, ਹਰ ਗੋਬਿੰਦ ਦੇ ਜਨਮ ਤੇ ਖੁਸ਼ੀਆਂ ਬਹੁਤ ਮਨਾਈਆਂ ਲੋਕਾਂ ਨੇ।
ਭਾਗ ਲੱਗਾ ਗੰਗਾ ਦੇ ਘਰ ਨੂੰ, ਧੀਰਜ ਮਿਲੀ ਨਿਮਾਣੀ ਨੂੰ, ਮਹਾਰਾਜ ਨੇ ਲਾਲ ਬਖਸ਼ਿਆ ਜਗ ਦੇ ਮੇਣੇ ਖਾਣੀ ਨੂੰ।
ਸਤਿਗੁਰ ਦੇ ਹੱਥਾਂ ਚੋਂ ਮੋਹਰਾਂ ਝੋਲੀ ਪਾਈਆਂ ਲੋਕਾਂ ਨੇ, ਹਰ ਗੋਬਿੰਦ ਦੇ ਜਨਮ ਤੇ ਖੁਸ਼ੀਆਂ ਬਹੁਤ ਮਨਾਈਆਂ ਲੋਕਾਂ ਨੇ।
ਬਿਜਲੀ ਦੇ ਪ੍ਰਕਾਸ਼ ਤੋਂ ਵੱਧ ਕੇ, ਹਾਂ ਬਿਜਲੀ ਦੇ ਪ੍ਰਕਾਸ਼ ਤੋਂ ਵੱਧ ਕੇ ਚਿਹਰਾ ਚਮਕਾ ਮਾਰੇ ਪਿਆ, ਜਗ ਤੋਂ ਜਾਬਰ ਮੇਟ ਦੇਵੇਗਾ ਪਰ ਦਾ ਵਕਤ ਹੰਗਾਰੇ ਪਿਆ।
ਚਰਨਾਂ ਤੇ ਸ਼ਰਧਾ ਨਾਲ ਧੌਣਾਂ ਆਣ ਝੁਕਾਈਆਂ ਲੋਕਾਂ ਨੇ, ਹਰ ਗੋਬਿੰਦ ਦੇ ਜਨਮ ਤੇ ਖੁਸ਼ੀਆਂ ਬਹੁਤ ਮਨਾਈਆਂ ਲੋਕਾਂ ਨੇ।
ਦਾਈ ਆਖੇ ਗੁਰੂ ਸਾਹਿਬ।
ਜੀ ਭਾਗ ਜਗਾਤੇ ਮਾਲਕ ਨੇ, ਜਿਸ ਦਿਸ਼ਾ ਸੰਸਾਰ ਨੇ ਬਹਿਣਾ, ਬੂਟੇ ਲਾਤੇ ਬੂਟੇ ਲਾਤੇ ਮਾਲਕ ਨੇ।
ਦਰਸ਼ਨ ਨੂੰ ਦਰਵਾਜ਼ੇ ਅੱਖਾਂ ਆਣ ਵਿਛਾਈਆਂ ਲੋਕਾਂ ਨੇ, ਹਰ ਗੋਬਿੰਦ ਦੇ ਜਨਮ ਤੇ ਖੁਸ਼ੀਆਂ ਬਹੁਤ ਮਨਾਈਆਂ ਲੋਕਾਂ ਨੇ।
ਬਾਬਾ ਬੁੱਢਾ ਗੱਲ ਸੁਣਦਿਆਂ, ਬਾਬਾ ਬੁੱਢਾ ਗੱਲ ਸੁਣਦਿਆਂ ਬੀੜ ਸਾਹਿਬ ਤੋਂ ਚੱਲਿਆ ਏ। ਬਾਬੇ ਬੁੱਢੇ ਨੂੰ ਸ਼ੁਭ ਸੁਨੇਹਾ ਸਤਿਗੁਰ ਜੀ ਨੇ ਘੱਲਿਆ ਏ।
ਕਰਮਾਂ ਵਾਲੀ ਗੁਰੂ ਵਡਾਲੀ ਟਾਰਾਂ ਲਾਈਆਂ ਲੋਕਾਂ ਨੇ, ਹਰ ਗੋਬਿੰਦ ਦੇ ਜਨਮ ਤੇ ਖੁਸ਼ੀਆਂ ਬਹੁਤ ਮਨਾਈਆਂ ਲੋਕਾਂ ਨੇ।
ਹਰ ਅਰਸ਼ਾਂ ਵਿੱਚੋਂ ਦੇਵਤੇ ਪਰੀਆਂ ਖੁਸ਼ੀ ਚ ਫੁੱਲ ਵਰਸਾਉਂਦੇ ਸੀ, ਰੂਪ ਸਿੱਖਾਂ ਦਾ ਧਾਰ ਧਾਰ ਕੇ ਦਰਸ਼ਨ ਕਰਨੇ ਆਉਂਦੇ ਸੀ।
ਸੱਚੀਆਂ ਖਬਰਾਂ ਬਾਬਾ ਜੀ ਨੂੰ ਆਣ ਪਹੁੰਚਾਈਆਂ ਲੋਕਾਂ ਨੇ, ਹਰ ਗੋਬਿੰਦ ਦੇ ਜਨਮ ਤੇ ਖੁਸ਼ੀਆਂ ਬਹੁਤ ਮਨਾਈਆਂ ਲੋਕਾਂ ਨੇ।
ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ, ਹਾਂ ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ ਦਰਸ਼ਨ ਕਰਨੇ ਆਏ ਸੀ। ਗੁਰੂ ਸਾਹਿਬ ਨੂੰ ਨਾਲ ਲਿਜਾ ਕੇ ਦੋਨਾਂ ਦਰਸ਼ਨਾਂ ਦੋਵਾਂ ਦਰਸ਼ਨ ਪਾਏ ਸੀ।
ਮੰਨ ਲੈਣੀਆਂ ਜੋਗੀ ਸਿੰਘ ਕੁੱਲ ਸਚਾਈਆਂ ਲੋਕਾਂ ਨੇ,
ਹਰ ਗੋਬਿੰਦ ਦੇ ਜਨਮ ਤੇ ਖੁਸ਼ੀਆਂ ਬਹੁਤ ਮਨਾਈਆਂ ਲੋਕਾਂ ਨੇ।
ਖੁਸ਼ੀਆਂ ਦੀਆਂ ਲਹਿਰਾਂ ਦੌੜ ਗਈਆਂ ਨੇ। ਗਰੀਬਾਂ ਗੁਰਬਿਆਂ ਲੋੜਵੰਦਿਆਂ ਨੂੰ ਬਹੁਤ ਦਾਨ ਦਕਸ਼ਨਾ ਦਿੱਤੀ ਗਈ, ਲੀੜੇ ਬਸਤਰ ਵੰਡੇ ਗਏ ਨੇ। ਤੇ ਵਡਾਲੀ ਦੇ ਲਾਗੇ ਹੀ, ਇਹ ਹੁਣ ਗੁਰੂ ਕੀ ਵਡਾਲੀ ਹੋ ਗਿਆ, ਇੱਥੇ ਇੱਕ ਬਹੁਤ ਵੱਡਾ ਖੂਹ ਲਵਾਇਆ ਗਿਆ, ਜਿਹਨੂੰ ਅਸੀਂ ਅੱਜ ਕੱਲ੍ਹ ਛੇ ਹਰਟਾ ਕਹਿੰਦੇ ਆ। ਇੱਥੇ ਛੇ ਲੋਕੀ ਇਕੱਠੇ ਹੀ ਜਿਹੜੇ ਉਹ ਪਾਣੀ ਭਰ ਸਕਦੇ ਸੀ। ਲੋਕਾਂ ਨੂੰ ਇਸ ਇਲਾਕੇ 'ਚ ਜਲ ਦੀ ਬਹੁਤ ਮੁਸ਼ਕਲ ਸੀ। ਸ਼੍ਰੀ ਹਰਗੋਬਿੰਦਪੁਰ ਨਗਰ ਵਸਾਇਆ ਗਿਆ। ਇਤਿਹਾਸਕ ਮਹਾਨ ਗੁਰੂ ਕਾ ਇਤਿਹਾਸ ਹੈ। ਬਾਕੀ ਦਾ ਇਤਿਹਾਸ ਆਪ ਸੰਗਤਾਂ ਨੂੰ ਸ਼ਾਮ ਦੇ ਦੀਵਾਨਾਂ ਵਿੱਚ ਸੁਣਾਵਾਂਗੇ। ਭਾਈ ਲਖਵਿੰਦਰ ਸਿੰਘ ਹੁਣੀ ਆਪ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਨੇ, ਜਿਹੜੇ ਬਹੁਤ ਪਿਆਰ ਨਾਲ ਗੁਰੂ ਕਾ ਇਤਿਹਾਸ ਸਰਵਣ ਕਰਦੇ ਹਨ, ਸਾਰੀਆਂ ਕਵਿਤਾ ਬੜੇ ਧਿਆਨ ਨਾਲ ਸੁਣਦੇ ਨੇ ਤੇ ਸਾਨੂੰ ਇਨਾਮ ਵੀ ਦਿੰਦੇ ਨੇ। ਸਤਿਗੁਰੂ ਜੀ ਮਹਾਰਾਜ ਚੜ੍ਹਦੀ ਕਲਾ ਕਰਨ ਸਾਰੇ ਸਿੰਘਾਂ ਨੂੰ। ਇਸੇ ਤਰ੍ਹਾਂ ਰਲ ਮਿਲ ਕੇ ਅਸੀਂ ਸਾਰੇ ਸਿੱਖੀ ਦਾ ਪ੍ਰਚਾਰ ਕਰਦੇ ਰਹੀਏ ਤੇ ਗੁਰੂ ਕੀਆਂ ਸਿੱਖਿਆਵਾਂ ਸਾਡੇ ਹਿਰਦੇ ਦੇ ਵਿੱਚ ਵਸਦੀਆਂ ਰਹਿਣ। ਫਤਿਹ ਪਰਵਾਨੋ ਜੀ।
ਵਾਹਿਗੁਰੂ
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵਾ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਗਉੜੀ ਸੁਖਮਣੀ ਮਹੱਲਾ ਪੰਜਵਾ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः। ਅਸ਼ਟਪਦੀ। ਸਿਮਰਉ ਸਿਮਰ।